news views voices of the global indian community india abroad 10 اگست ਸ਼ਨੀਵਾਰ ਨੂੰ sfv ਕਮਿਊਨਿਟੀ ਪਿਕਨਿਕ ਫੇਅਰ ਫੈਕਸ ਵਰਜੀਨੀਆ ਦੇ ਬੁਰਕੇ ਲੇਕ ਪਾਰਕ ਵਿਖੇ ਆਯੋਜਿਤ ਕੀਤੀ ਗਈ ਸੀ ਇਹ ਪਿਕਨਿਕ ਕਮਿਊਨਿਟੀ ਮੈਂਬਰਾਂ ਲਈ ਆਪਣੇ ਪਰਿਵਾਰਾਂ ਨੂੰ ਪਾਰਕ ਵਿੱਚ ਲਿਆਉਣ ਅਤੇ ਇਕੱਠੇ ਚੰਗਾ ਸਮਾਂ ਬਿਤਾਉਣ ਲਈ ਇੱਕ ਖਾਸ ਦਿਨ ਸੀ ਇਸ ਪਿਕਨਿਕ ਵਿੱਚ ਕਰੀਬ 250 ਲੋਕਾਂ ਨੇ ਸ਼ਿਰਕਤ ਕੀਤੀ। ਇਸ ਪਿਕਨਿਕ ਵਿੱਚ ਬਹੁਤ ਸਾਰੇ ਸਵਾਦੀ ਪੰਜਾਬੀ ਭੋਜਨ ਅਤੇ ਸਨੈਕਸ ਜਿਵੇਂ ਕਿ ਪਕੌੜੇ, ਛੋਲੇ-ਭਟੂਰੇ ਅਤੇ ਜਲੇਬੀ ਸਮੇਤ ਮੌਕੇ ਤੇ ਪਕਾ ਕੇ ਲੋਕਾਂ ਨੂੰ ਵਰਤਾਏ ਗਏ। ਇਹ ਪਿਕਨਿਕ ਹਰ ਉਮਰ ਦੇ ਲੋਕਾਂ ਲਈ ਤਿਆਰ ਕੀਤੀ ਗਈ ਸੀ ਜੋ ਇਸ ਨੂੰ ਇੱਕ ਮਜ਼ੇਦਾਰ ਇਵੈਂਟ ਬਣਾਉਂਦਾ ਹੈ। ਬੱਚਿਆਂ ਨੇ ਖੇਡ ਦੇ ਮੈਦਾਨ ਵਿੱਚ ਖੇਡਾਂ ਖੇਡੀਆਂ ਅਤੇ ਕਈਆਂ ਨੇ ਕਾਰਮ ਬੋਰਡ ਖੇਡਣ ਦਾ ਆਨੰਦ ਮਾਣਿਆ ਬਾਲਕਾਂ ਨੇ ਪੰਜਾਬੀ ਸੰਗੀਤ ਅਤੇ ਲੋਕ ਗੀਤ ਸੁਣ ਕੇ ਖੂਬ ਚੰਗਾ ਸਮਾਂ ਬਤੀਤ ਕੀਤਾ ਇਵੈਂਟ ਇੱਕ ਬਹੁਤ ਵੱਡੀ ਸਫਲਤਾ ਸੀ ਜਿਸ ਵਿੱਚ ਕਮਿਊਨਿਟੀ ਦੇ ਮੈਂਬਰਾਂ ਨੇ ਇਸ ਨੂੰ ਇੱਕ ਮਜ਼ੇਦਾਰ ਅਤੇ ਆਨੰਦਮਾਇਕ ਅਨੁਭਵ ਬਣਾਉਣ ਲਈ ਸਵੇ ਇੱਛਾ ਨਾਲ ਯੋਗਦਾਨ ਪਾਇਆ ਐਸਐਫਪੀ ਨੇ ਹਰ ਕਿਸੇ ਦਾ ਧੰਨਵਾਦ ਕੀਤਾ ਜੋ ਲੋਕ ਇਸ ਪਿਕਨਿਕ ਵਿੱਚ ਪਹੁੰਚੇ ਅਤੇ ਉਹਨਾਂ ਨੇ ਉਮੀਦ ਜਤਾਈ ਕਿ ਅਗਲੇ ਸਾਲ ਦੀ ਪਿਕਨਿਕ ਤੇ ਹੋਰ ਲੋਕਾਂ ਨੂੰ ਦੇਖਣ ਦੀ ਉਹ ਉਮੀਦ ਕਰਦੇ ਹਨ ਸਾਰਾ ਕੁਝ ਬਹੁਤ ਸੋਹਣਾ ਹੈਗਾ ਆ ਪਰ ਬਹੁਤ ਅਸੀਂ ਮਿਸ ਕਰਦੇ ਸਾਰੇ ਜਾਨੇ ਕਮਲਜੀਤ ਦੀਦੀ ਨੂੰ ਲਾਸਟ ਈਅਰ ਉਹਨਾਂ ਨੇ ਬੜੀਆਂ ਰੌਣਕਾਂ ਲਾਈਆਂ ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ ਸੋ ਮੈਨੀ ਥਿੰਗਸ ਯੂ نو ਸੋ ਮੱਚ ਫਨ ਹੇਅਰ ਬਟ ਥਿਸ ਥਿਸ ਈਅਰ ਲਾਈਕ ਟੁਡੇ ਵੀ ਆਰ ਮਿਸਿੰਗ ਹਰ ਲਾਈਕ ਉਹਨਾਂ ਨੂੰ ਆਪਣੇ ਜਰਨਾ ਚ ਰੱਖੇ ਹਾਂਜੀ ਅਸੀਂ ਸਾਰੇ ਜਿਹੜੇ ਬਹੁਤ ਜਿਵੇਂ ਸੋ ਗ੍ਰੇਟ ਪਰਸਨੈਲਿਟੀ ਸੀ ਸ਼ੀ ਵਾਸ ਅ ਗੁੱਡ ਸਿੰਗਰ ਐਂਡ ਅ ਵੈਰੀ ਗੁੱਡ ਪਰਸਨ ਫਰਮ ਦਾ ਹਾਰਟ ਵੈਰੀ ਗੁੱਡ ਵੀ ਆਰ ਮਿਸਿੰਗ ਹਰ ਹਾਏ ਆਈ ਵਾਸ ਸਿੰਗਿੰਗ ਫਰ ਦਾ ਲਾਸਟ ਈਅਰ ਆ ਯਾ ਆਈ ਵਾਸ ਸਿੰਗਿੰਗ ਵਿਦ ਹਰ ਲਾਸਟ ਈਅਰ ਬਾਕੀ ਸਾਰੇ ਆਓ ਜਿਹੜੇ ਜਿਹੜੇ ਆਉਣ ਵਾਲੇ ਘਰ ਬੈਠੇ ਹਣੇ ਆ ਜੋ ਸਾਰੇ ਜਾਨੇ ਰੌਣਕ ਬਣਾਓ ਹਾਂਜੀ ਇਹ ਫੈਮਲੀ ਫੈਮਲੀ ਪਿਕਨਿਕ ਹੈਗੀ ਆ ਸਾਡੀ 120 ਹੈ ਰਾਈਟ ਹਾਂਜੀ ਸਾ ਇਹ ਕਮਲ ਸੀ ਜੀ ਜੈਸੀਆ ਜਸ ਕਾਮ ਜੁਮੇ ਦਾ ਜੋ ਸਾਰਾ ਬੁਲ ਕਲ ਜੈ ਇਹ ਵੀ ਮਿਸ ਕਰ ਰਹੀ ਬਹੁਤ ਜਿਆਦਾ ਕਮਲ ਦੀਦੀ ਨੂੰ ਮਿਸ ਕਰ ਰਹਾ ਨਸੀਰ ਤੇ ਉਹਨਾਂ ਨੇ ਬਹੁਤ ਇੰਜੋਏ ਕੀਤਾ ਸੀ ਹਾਂਜੀ ਹਾਂਜੀ ਅਸੀਂ ਸਾਰਿਆਂ ਨੂੰ ਕਹਿੰਦੇ ਕਿ ਤੁਸੀਂ ਆਓ ਇਹ ਫੈਮਲੀ ਪਿਕਨਿਕ ਹੈਗੀ ਆਪਣੀ ਕਮਿਊਨਿਟੀ ਲੈ ਕੇ ਆਓ ਤੇ ਇੱਥੇ ਬੱਚਿਆਂ ਦੀਆਂ ਗੇਮਸ ਕਰਵਾਈਆਂ ਜਾਣਗੀਆਂ ਹੋਰ ਜੀਵੇਂ ਦਾ ਵੀ ਛੋਟਾ ਮੋਟਾ ਪ੍ਰੋਗਰਾਮ ਹੋਇਆ ਕੀਤਾ ਜਾਊਗਾ ਬਾਕੀ ਖਾਣ ਪੀਣ ਦਾ ਸਬੰਧ ਪੂਰਾ ਰੱਖਿਆ ਹੋਇਆ ਬੱਚਿਆਂ ਵਾਸਤੇ ਫੈਮਿਲੀ ਵਾਸਤੇ ਸਾਰੇ ਆਓ ਫਟਾਫਟ ਸਾਰੇ ਜਣੇ ਆਜੋ ਅਸੀਂ ਹਰ ਸਾਲ ਕਰਦੇ ਹਾਂ ਇੱਥੇ ਆਪਣੀ ਕਮਿਊਨਿਟੀ ਨੂੰ ਨਾਲ ਲੈ ਕੇ ਇਹ ਪਿਕਨਿਕ ਮਨਾਉਂਦੇ ਹਾਂ ਤੇ ਇਸ ਸਾਲ ਸਾਡੇ ਨਾਲ ਕਮਲਦੀਪੀ ਨਹੀਂ ਹੈਗੇ ਸੋ ਵੀ ਮਿਸ ਯੂ ਕਮਲਦੀਪੀ ਥੈਂਕ ਯੂ i'm Raman sani uh, we're here at our annual picnic uh, it was a great fun all the kids had great fun there were games and there was lots of food to enjoy and so we had lots of fun uh, i'm Ramen sani um, we're here at our annual picnic off of Burke Lake park in virginia um, we have this uh, event every annual year and so we have great fun there's all ages we have games for the kids there's great entertainment, great food. We had music. and um, we had approximately about 300 uh, guests coming from you know, elderly kids and everybody had a great time and it was well organized throughout the whole event. My name is Gnor and we're here at the annual SFE picnic. And it's a lot of fun. It's in Fairfax, Virginia, and it's a lot of fun here. And there's a lot of entertainment for people of all ages, and the food is really great. And uh, yeah, um, I like the playground with all the kids, and it was fun being with them. My name is Xavier Sandy, and I'm here at the annual SAV um, picnic. It's a lot of fun here. We went to the playground and we uh, played and Got on board. What? Huh? Got on board. Cabo we're here for the SFV annual uh, picnic here in Burke Lake Park, Virginia. We have a lot of volunteers that brought together all of their efforts to have this picnic here today. There's a lot of different activities going on, a lot of great food. We have stuff for all ages, whether you're young or whether you're older. Uh, there's even a playground here in this beautiful park area that people have been enjoying. They were also doing stuff like cricket and a lot of other different games and activities. It's just an effort for everyone to come together and have a wonderful time. And I I think we accomplished that beautifully. Wygurjika Kalsa, Wygurjiki Fate.